ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਇਹ ਜਿਹੜੇ ਨਾਅਰੇ ਲਾਉਣ ਵਾਲੇ ਨੇ ਨਾ, ਇਹਨਾਂ ਨੂੰ ਮੈਂ ਘੜੰਮ ਚੌਧਰੀ, ਡਿਕਟੇਟਰ, ਰਜਵਾੜੇ ਜਾਂ ਨਰੈਣੂ ਮਹੰਤ ਅੱਜ ਸ਼ਬਦ ਵਰਤਨੇ ਨੇ। ਧਿਆਨ ਦੇ ਨਾਲ ਸੁਣਿਓ, ਔਰ ਜਿਨ੍ਹਾਂ ਦੇ ਕੋਲੇ ਸੁਣਨ ਦਾ ਮਾਦਾ ਨਹੀਂ ਹੈਗਾ ਜਾਂ ਜਿਨ੍ਹਾਂ ਨੇ ਗਾਲੀ ਗਲੋਚ ਕਰਨਾ ਹੁੰਦਾ ਹੈ, ਉਹਨਾਂ ਨੂੰ ਬੇਨਤੀ ਪਹਿਲਾਂ ਹੀ ਕਰ ਦੇਣਾ ਕਿ ਜੇ ਤੁਹਾਡਾ ਬੀ ਪੀ ਵੱਧਦਾ ਘਟਦਾ ਤਾਂ ਉਹਦੀ ਇੱਕ ਅੱਧੀ ਗੋਲੀ ਵਗੈਰਾ ਖਾ ਲਿਓ ਜਾਂ ਕੋਲੇ ਰੱਖ ਲਿਓ, ਕਿਉਂਕਿ ਪ੍ਰੋਬਲਮ ਪਊਗੀ ਪਊਗੀ ਜਿਹੜੇ ਮੈਂ ਅੱਜ ਸ਼ਬਦ ਵਰਤਨੇ ਨੇ। ਅਕਾਲ ਤਖਤ ਤੇ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਗੱਲ ਕਰਦੇ ਹਾਂ, ਉਦੋਂ ਬਹੁਤ ਵੱਡੇ ਵੱਡੇ ਫੈਸਲੇ ਕੀਤੇ ਗਏ ਤੇ ਸਿੱਖ ਕੌਮ ਨੇ ਉਹ ਫੈਸਲੇ ਮੰਨੇ, ਸਿਰ ਝੁਕਾਇਆ। ਹੁਣ ਤੱਕ ਇਹੀ ਕਿਹਾ ਜਾ ਰਿਹਾ ਕਿ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆਇਆ, ਸਿੱਖ ਸੰਗਤ ਫਰਮਾਨ ਕਰਦੀ ਹੈ, ਇਹ ਕਹਿੰਦੇ ਰਹੇ ਹਨ, ਸਿਰ ਝੁਕਾਉਂਦੀ ਹੈ। ਪਰ ਅੱਜ ਜਿਹੜੀ ਮੈਂ ਗੱਲ ਕਹਿਣ ਲੱਗਾ, ਜਿਹੜੇ ਚਮਚੇ ਨੇ ਨਾ, ਉਹ ਕਿਸੇ ਦੇ ਵੀ ਹੋਣ, ਜਦੋਂ ਵਿਆਹ ਹੁੰਦਾ ਹੈ ਨਾ, ਸ਼ਾਦੀ ਹੁੰਦੀ ਹੈ, ਜਿਹੜੇ ਟੈਂਟ ਵਾਲੇ ਹੁੰਦੇ ਨੇ, ਜਦੋਂ ਉਹ ਭਾਂਡੇ ਇਕੱਠੇ ਕਰਦੇ ਨੇ, ਟੈਂਟ ਇਕੱਠਾ ਕਰਦੇ ਨੇ, ਉਦੋਂ ਉਹ ਚਮਚਿਆਂ ਦੀ ਬਹੁਤੀ ਪਰਵਾਹ ਨਹੀਂ ਕਰਦੇ ਜੇ ਪੰਜ ਸੱਤ ਗੁਮਾਚ ਜਾਣ, ਗੁੰਮ ਹੋ ਜਾਣ, ਬਹੁਤੀ ਪਰਵਾਹ ਨਹੀਂ ਕਰਦੇ। ਤੇ ਜਿਹੜੀ ਮੈਂ ਅੱਜ ਗੱਲ ਕਰਨੀ ਹੈ, ਮੈਂ ਚਮਚਿਆਂ ਦੇ ਪ੍ਰਤੀ ਪਹਿਲਾਂ ਵੀਡੀਓ ਪਾਈ ਸੀ ਕਾਫੀ ਟਾਈਮ, ਪਰ ਅੱਜ ਮੈਂ ਗੱਲ ਕਰਨੀ ਹੈ ਅਕਾਲ ਤਖਤ ਸਾਹਿਬ ਤੇ ਖੋਤਿਆਂ ਦੀ ਮੰਡੀ ਲੱਗੀ ਅੱਜ, ਤੇ ਖੋਤੇ ਹੀਂਕਦੇ ਵੀ ਸੁਣੇ ਅੱਜ, ਤੇ ਹੁਣ ਕਈਆਂ ਦੇ ਮਿਰਚਾਂ ਲੱਗਣੀਆਂ ਨੇ, ਯਾਰ ਵੀ ਇਹ ਕੀ ਕਹੀ ਜਾਂਦਾ ਹੈ। ਸੁਣ ਲਿਓ ਧਿਆਨ ਦੇ ਨਾਲ, ਮੈਂ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ, ਕਰਤੂਤਾਂ ਹੀ ਦੱਸਣੀਆਂ ਨੇ ਜਿਨ੍ਹਾਂ ਨੂੰ ਮੈਂ ਖੋਤੇ ਕਹਿ ਰਿਹਾ। ਜੇ ਉਦੋਂ ਸਮਝਣ ਵਾਲਾ ਸ਼ਬਦ ਵਰਤਣਾ, ਫਿਰ ਗਧੇ ਇਹ ਸ਼ਬਦ ਵਰਤਿਆ ਜਾਂਦਾ, ਪਰ ਮੈਨੂੰ ਖੋਤਾ ਸ਼ਬਦ ਵਧੀਆ ਲੱਗਦਾ। ਇੱਕ ਤਾਂ ਮੈਨੂੰ ਬੋਲਣਾ ਸੌਖਾ ਹੈ, ਤੇ ਇੱਕ ਥੋੜ੍ਹਾ ਜਿਹੜੇ ਸੁਣਨ ਵਾਲੇ ਆ ਉਹ ਹਾਜ਼ਮਾ ਵੀ ਕਰ ਜਾਣਗੇ। ਹੁਣ ਮੈਂ ਖੋਤੇ ਕਿਹਨਾਂ ਨੂੰ ਕਹਿ ਰਿਹਾ? ਖੋਤੇ ਪਤਾ ਕੌਣ ਹੈ? ਚਲੋ ਮੈਂ ਦੱਸਦਾ ਤੁਹਾਨੂੰ, ਸੁਣਿਓ ਧਿਆਨ ਦੇ ਨਾਲ। ਅਕਾਲ ਤਖਤ ਤੇ ਗਏ ਸ਼੍ਰੋਮਣੀ ਅਕਾਲੀ ਦਲ ਚਰਚਾਵਾਂ ਛਿੜੀਆਂ ਨੇ ਕਿ ਦੋ ਫਾੜ ਹੋ ਚੁੱਕਿਆ। ਤੇ ਜਿਹੜੇ ਅੱਜ ਗਏ ਸੀ ਅਕਾਲ ਤਖਤ ਤੇ, ਕਹਿੰਦੇ ਸੀ ਮਾਫੀ ਮੰਗਣ ਗਏ ਆ ਸਿੱਖ ਸੰਗਤ ਦੇ ਕੋਲੋਂ, ਜਥੇਦਾਰ ਦੇ ਕੋਲੋਂ, ਜਾਣੀ ਕਿ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਮਾਫੀ ਮੰਗੀ। ਕਿਉਂ? ਕਹਿੰਦੇ ਜਦੋਂ ਬਾਦਲ ਪਰਿਵਾਰ ਨੇ ਗਲਤੀਆਂ ਕੀਤੀਆਂ ਸੀ ਨਾ, ਉਦੋਂ ਕਹਿੰਦੇ ਅਸੀਂ ਬੋਲ ਨਹੀਂ ਸਕੇ, ਅਸੀਂ ਉਸ ਵਕਤ ਚੁੱਪ ਕਰ ਬੈਠੇ, ਸਾਡੇ ਕੋਲੋਂ ਇਹ ਗਲਤੀ ਹੋਈ ਹੈ, ਸਾਨੂੰ ਮਾਫ ਕਰਿਓ। ਤੇ ਮੈਂ ਕੁਝ ਕੁ ਨਾਂ ਲੈ ਦਿੰਦਾ, ਬੀਬੀ ਜੰਗੀਰ ਕੌਰ ਆਉਂਦੀ ਹੈ, ਢੀਂਡਸਾ ਪਰਿਵਾਰ ਆਉਂਦਾ ਹੈ, ਚੰਦੂ ਮਾਜਰੇ ਵਰਗੇ ਆਉਂਦੇ ਹੈ, ਠੀਕ ਹੈ, ਇਆਲੀ ਵਰਗੇ ਆਉਂਦੇ ਹੈ, ਤੇ ਬਲਵਿੰਦਰ ਭੂੰਦੜ ਆਉਂਦਾ। ਕਾਫੀ ਬੰਦੇ ਨੇ ਜਿਹੜੇ ਚੱਲੇ ਹੋਏ ਤੀਰ ਨੇ, ਜਿਹਦੇ ਪੱਲੇ ਕੱਖ ਨਹੀਂ ਹੈਗਾ। ਤੇ ਪਹਿਲਾਂ ਵੀ ਮਾਫੀ ਮੰਗ ਕੇ ਆਏ ਸੀ, ਸੁੱਖਾ ਗੱਪੀ ਵੀ ਨਾਲ ਸੀ ਉਦੋਂ, ਤੇ ਅੱਜ ਵੀ ਮਾਫੀ ਮੰਗੀ ਹੈ। ਮੈਂ ਖੋਤੇ ਕਿਉਂ ਕਿਹਾ, ਹੁਣ ਸੁਣਿਓ ਧਿਆਨ ਦੇ ਨਾਲ। ਪਹਿਲਾਂ ਤਾਂ ਇਹ ਇਹ ਮੰਨਣ ਨੂੰ ਤਿਆਰ ਨਹੀਂ ਸੀ ਕਿ ਸਾਡੇ ਕੋਲੋਂ ਗਲਤੀਆਂ ਹੋਈਆਂ ਨੇ। ਕਿਤੇ ਜੋੜੇ ਝਾੜਨ ਦੀ ਗੱਲ ਕੀਤੀ, ਭਾਂਡੇ ਮਾਂਜਣ ਦੀ ਗੱਲ ਕੀਤੀ। ਅੱਜ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਜੇ ਮੁੜ ਕੇ ਲੀਹਾਂ ਤੇ ਲੈ ਕੇ ਆਉਣਾ ਤਾਂ ਕਹਿੰਦੇ ਅਸੀਂ ਹਿਰਦੇ ਤੋਂ ਮਨ ਕਰਕੇ ਮਾਫੀ ਮੰਗਦੇ ਹਾਂ। ਜਾਣੀ ਕਿ ਪਹਿਲਾਂ ਫਾਰਮੈਲਿਟੀ ਕੀਤੀ ਸੀ ਮਾਫੀ ਮੰਗਣ ਦੀ, ਤੇ ਹੁਣ ਹੁਣ ਕਹਿੰਦੇ ਅਸੀਂ ਹਿਰਦੇ ਤੋਂ ਮੰਨਦੇ ਹਾਂ, ਮਨ ਕਰਕੇ ਮੰਨਦੇ ਹਾਂ। ਮਤਲਬ ਹੁਣ ਇਹ ਜਸਟੀਫਾਈ ਕਰਦੇ ਨੇ ਕਿ ਜਿਹੜੀਆਂ ਕਰਤੂਤਾਂ, ਜਿਹੜੀਆਂ ਗਲਤੀਆਂ ਸਾਡੇ ਕੋਲੋਂ ਹੋਈਆਂ ਨੇ, ਉਹ ਬਿਲਕੁਲ ਸੱਚ ਹੈ। ਅੱਜ ਇਹਨਾਂ ਨੇ ਖੋਤੇ ਬਣ ਕੇ ਆਪਣੀਆਂ ਗਲਤੀਆਂ ਤੇ ਮੋਹਰ ਲਾਈ ਹੈ। ਹੁਣ ਦੱਸੋ, ਇਹਨਾਂ ਬੰਦਿਆਂ ਨੂੰ ਖੋਤੇ ਨਾ ਕਵਾਂ? ਹੁਣ ਮੈਂ ਜਿਹੜੇ ਆਪਣੇ ਸ਼ਬਦ ਨੇ ਉਹ ਵੀ ਵਰਤੂੰਗਾ, ਬੜੇ ਪਿਆਰ ਨਾਲ ਕਹਿਣਾ ਮੈਂ, ਖੱਚ, ਭੇੜ, ਕਤੀੜ, ਕੀ ਇਹਨਾਂ ਲਈ ਸ਼ਬਦ ਨਾ ਵਰਤਾਂ? ਜਦੋਂ ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ ਜਾ ਰਹੀ ਸੀ ਸੁਖਬੀਰ ਬਾਦਲ ਦੀ ਕੋਠੀ ਦੇ ਵਿੱਚ ਚੰਡੀਗੜ੍ਹ, ਜਥੇਦਾਰ ਸੀ ਉੱਥੇ ਬੈਠੇ, ਤੇ ਜਾਣੀ ਕਿ ਜਿਹੜੇ ਅੱਜ ਮਾਫੀ ਮੰਗਣ ਵਾਸਤੇ ਗਏ ਨੇ ਭੂੰਦੜ ਵਰਗੇ, ਬੀਬੀ ਜੰਗੀਰ ਕੌਰ, ਚੰਦੂ ਮਾਜਰੇ ਵਰਗੇ, ਜਿੰਨੇ ਵੀ ਗਏ ਨੇ, ਜਾਣੀ ਕਿ ਉਸ ਵਕਤ ਇਹਨਾਂ ਖੋਤਿਆਂ ਨੂੰ ਪਤਾ ਸੀ ਕਿ ਸਰਸੇ ਵਾਲੇ ਨੂੰ ਮਾਫੀ ਦਿੱਤੀ ਜਾ ਰਹੀ ਹੈ। ਉਸ ਵਕਤ ਇਹਨਾਂ ਨੂੰ ਪਤਾ ਸੀ।
ਹੁਣ ਦੱਸੋ ਤੁਸੀਂ, ਮੈਂ ਕਿਉਂ ਨਾ ਕਵਾਂ ਖੋਤੇ ਇਹਨਾਂ ਨੂੰ, ਕਤੀੜ ਮੈਂ ਕਿਉਂ ਨਾ ਕਵਾਂ, ਭੇਡਾਂ ਖੱਚ ਮੈਂ ਕਿਉਂ ਨਾ ਕਵਾਂ, ਕਿਉਂ ਨਾ ਕਵਾਂ ਕਿ ਅਕਾਲ ਤਖਤ ਤੇ ਅੱਜ ਖੋਤਿਆਂ ਦੀ ਮੰਡੀ ਲੱਗੀ, ਅੱਜ ਖੋਤੇ ਵਿਕੇ ਅਕਾਲ ਤਖਤ ਸਾਹਿਬ ਤੇ, ਤੇ ਖਰੀਦਣ ਵਾਲਾ ਕੌਣ ਸੀ? ਤੇ ਉਹਨੂੰ ਵੀ ਕਹਿਣਾ ਪੈਣਾ, ਉਹ ਖੋਤਿਆਂ ਦਾ ਵਪਾਰੀ ਸੀ। ਤੇ ਖੋਤਿਆਂ ਦਾ ਵਪਾਰੀ ਮੈਂ ਕਿਉਂ ਕਿਹਾ? ਕਿਉਂਕਿ ਗਿਆਨੀ ਰਘਵੀਰ ਸਿੰਘ ਨੂੰ ਵੀ ਉਸ ਵਕਤ ਪਤਾ ਸੀ ਕਿ ਜਿਹੜੀਆਂ ਕਰਤੂਤਾਂ ਇਹ ਬਾਦਲ ਕੇ ਕਰ ਰਹੇ ਨੇ, ਚੁੱਪ ਕਿਉਂ ਵੱਟੀ ਉਸ ਵਕਤ? ਕਹਿੰਦੇ ਜੀ ਸਰਸੇ ਵਾਲੇ ਨੇ ਨਾ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਨਕਲ ਕੀਤੀ, ਚੋਲਾ ਪਾ ਕੇ, ਕਲਗੀ ਲਾ ਕੇ, ਵੱਡੇ ਕੜਾਹੇ ਦੇ ਵਿੱਚ ਰੂਹ ਅਫਜ਼ਾ ਪਾ ਕੇ ਕਹਿੰਦੇ ਨਕਲੀ ਅੰਮ੍ਰਿਤ ਤਿਆਰ ਕਰਕੇ ਛਕਾਇਆ। ਤੇ ਜਿਹੜੀ ਉਹਨੇ ਪੋਸ਼ਾਕ ਪਾਈ ਸੀ ਨਾ, ਕਹਿੰਦੇ ਉਹ ਬੀਬਾ ਹਰਸਿਮਰਤ ਕੌਰ ਬਾਦਲ ਨੇ ਸਮਾ ਕੇ ਦਿੱਤੀ ਸੀ। ਟੇਲਰ ਕਿਹੜਾ ਸੀ? ਤੱਗੜ ਟੇਲਰ, ਜਿਹੜਾ ਬਠਿੰਡੇ ਵਾਲਾ ਹੈ, ਸਮਝਦੇ ਹੋ ਚੀਜ਼ ਨੂੰ? ਤੇ ਉਹਦੇ ਕੋਲੋਂ ਇਹ ਪੋਸ਼ਾਕ ਗਈ ਸੀ। ਮਤਲਬ ਕਹਿਣ ਤੋਂ ਮੈਂ ਹੁਣ ਦੁਬਾਰਾ ਰਿਪੀਟ ਕਰ ਦਿੰਦਾ ਵੀ ਕਿਹੜੀਆਂ-ਕਿਹੜੀਆਂ ਗਲਤੀਆਂ ਕੀਤੀਆਂ ਨੇ। ਵੈਸੇ ਤਾਂ ਨਾ ਮੈਂ ਗੱਲ ਕਹਿਣੀ ਨਹੀਂ ਚਾਹੁੰਦਾ। ਕਹਿੰਦੇ ਇੱਕ ਨਾ ਬੰਦੇ ਦਾ ਮੂੰਹ ਕਾਲਾ ਕਰਕੇ ਗਧੇ ਤੇ ਚੜ੍ਹਾ ਕੇ, ਖੋਤੇ ਤੇ ਚੜ੍ਹਾ ਕੇ ਉਹਨੂੰ ਪਿੰਡ ਵਿੱਚ ਗੇੜਾ ਦਿੱਤਾ ਗਿਆ। ਉਹਦੇ ਕੋਲੋਂ ਗਲਤੀ ਬਹੁਤ ਵੱਡੀ ਹੋ ਗਈ ਸੀ ਤੇ ਇੱਕ ਦਿਨ ਦੁਬਾਰਾ ਫੇਰ ਉਹ ਗਲਤੀ ਕਰ ਬੈਠਾ। ਉਹਨੂੰ ਖੋਤੇ ਤੇ ਚੜ੍ਹਾਇਆ, ਕਾਲਾ ਮੂੰਹ ਕਰਕੇ, ਛਿੱਤਰਾਂ ਦਾ ਪਾ ਕੇ ਹਾਰ। ਜਦੋਂ ਪਿੰਡ ਵਿੱਚ ਘੁਮਾਇਆ ਨਾ, ਉਹਦੇ ਘਰ ਵਾਲੀ ਖੜੀ ਸੀ ਦਰਵਾਜ਼ੇ ਤੇ, ਉਹ ਦੇਖਦੀ ਹੈ, ਉਹਦੇ ਵੱਲ ਹੱਸ ਕੇ ਬੋਲਦਾ, ਕਹਿੰਦਾ ਤੂੰ ਪਾਣੀ ਗਰਮ ਕਰ, ਮੈਂ ਗੇੜਾ ਦੇ ਕੇ ਆਇਆ। ਜਾਣੀ ਕਿ ਇੰਨੇ ਕੁ ਬੇਸ਼ਰਮ ਨੇ ਲੋਕ, ਇੰਨੀਆਂ ਕੁ ਗਲਤੀਆਂ ਕੀਤੀਆਂ। ਹੁਣ ਮੈਂ ਰਿਪੀਟ ਕਰਨ ਲੱਗਾ, ਬੇਅਦਬੀ ਹੋਈ ਹੈ? ਅੱਜ ਕਿਹਾ ਹਾਂਜੀ ਸਾਡੇ ਕੋਲੋਂ ਬੇਅਦਬੀ ਹੋਈ ਹੈ। ਜਿਹੜੇ ਬੇਅਦਬੀ ਕਰਨ ਵਾਲੇ ਸੀ ਉਹਨਾਂ ਦਾ ਸਾਨੂੰ ਪਤਾ ਸੀ, ਅਸੀਂ ਉਹਨਾਂ ਨੂੰ ਜਾਣਦੇ ਸੀ ਬੇਅਦਬੀ ਕਰਨ ਵਾਲੇ ਕੌਣ ਨੇ। ਇਹ ਕਿਹਨਾਂ ਦੇ ਬੋਲ ਨੇ? ਜਿਹੜੇ ਅੱਜ ਖੋਤੇ ਗਏ ਸੀ ਅਕਾਲ ਤਖਤ ਤੇ ਮਾਫੀ ਮੰਗਣ ਵਾਸਤੇ। ਗੁਰੂ ਸਾਹਿਬ ਦੇ ਸਰੂਪ ਚੋਰੀ ਹੋਏ ਸੀ ਸ਼੍ਰੋਮਣੀ ਕਮੇਟੀ ਚੋਂ? ਹਾਂਜੀ ਹੋਏ ਸੀ ਜਨਾਬ। ਇਹ ਖੋਤੇ ਨੇ, ਇਹਨਾਂ ਵਿੱਚ ਸ਼੍ਰੋਮਣੀ ਕਮੇਟੀ ਦੇ ਕੁਝ ਮੈਨੇਜਰ ਵੀ ਨੇ, ਕੁਝ ਗ੍ਰੰਥੀ ਵੀ ਨੇ, ਜਿਹੜੇ ਕਹਿੰਦੇ ਸੀ ਸਾਡੇ ਕੋਲ ਲਿਸਟ ਹੈ ਨਹੀਂ, ਸਾਨੂੰ ਫੋਨ ਆਏ ਸੀ ਉੱਪਰੋਂ। ਤੇ ਅੱਜ ਹਰਾਮਖੋਰਾਂ ਨੇ ਸਾਰਾ ਕੁਝ ਬਕਤਾ। ਅੱਜ ਪਤਾ ਕਹਿੰਦੇ ਕਹਿੰਦੇ ਪਹਿਲਾਂ ਅਸੀਂ ਫਾਰਮੈਲਿਟੀ ਕੀਤੀ ਸੀ, ਹੁਣ ਅਸੀਂ ਹਿਰਦੇ ਤੋਂ ਮਾਫੀ ਮੰਗਦੇ ਹਾਂ ਕਿ ਸਾਡੇ ਕੋਲੋਂ ਗਲਤੀਆਂ ਹੋਈਆਂ ਨੇ।
ਹੁਣ ਗਲਤੀ ਕਿਉਂ ਮੰਗਦੇ ਪਤਾ? ਹੁਣ ਜਿਹੜਾ ਡਿਬਰੂਗੜ੍ਹ ਵਾਲਾ ਸੰਤ ਹੈ ਨਾ, ਅੰਮ੍ਰਿਤਪਾਲ, ਮੂਤਪਾਲ ਕਹਿ ਲਓ, ਜਿਹੜਾ ਕਹਿੰਦਾ ਸੀ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਮੈਨੂੰ ਹਲਕੇ ਕੁੱਤੇ ਨੇ ਵੱਢਿਆ। ਜਿਵੇਂ ਭਿੰਡਰਾਂ ਵਾਲੇ ਨੂੰ ਇਹਨਾਂ ਨੇ ਪਹਾੜੀ ਚੜਾਇਆ ਸੀ, ਉਭਾਰਿਆ ਸੀ, ਉਸ ਵਕਤ ਦਰਬਾਰ ਸਾਹਿਬ ਤੇ ਅਟੈਕ ਹੋਇਆ, ਪੰਜਾਬ ਦੀ ਨੌਜਵਾਨੀ ਦਾ ਜਾਂ ਸਿੱਖੀ ਦਾ ਘਾਣ ਹੋਇਆ, ਹਜ਼ਾਰਾਂ ਦੀ ਤਦਾਦ ਤਦਾਦ ਵਿੱਚ ਕਤਲ ਕਤਲੇਆਮ ਹੋਇਆ ਉਸ ਵਕਤ। ਤੇ ਹੁਣ ਉਦਾਂ ਹੀ ਇਹਨਾਂ ਦੀ ਨਜ਼ਰ ਵਿੱਚ ਅੰਮ੍ਰਿਤਪਾਲ ਆਇਆ। ਹੁਣ ਕਹਿੰਦੇ ਅੰਮ੍ਰਿਤਪਾਲ ਨੂੰ ਅਸੀਂ ਚਾਹੁੰਦੇ ਹਾਂ ਕਿ ਸਹੁੰ ਚੁੱਕੇ, ਉਹ ਬਾਹਰ ਆਵੇ, ਅਸੀਂ ਉਹਨੂੰ ਵੀ ਆਪਣੀ ਕਹਿ ਲਈਏ ਨਵੀਂ ਪਾਰਟੀ ਦੇ ਵਿੱਚ ਲਈਏ। ਹੁਣ ਵੀ ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਕਹਿੰਦੇ ਆ ਕਿ ਅਸੀਂ ਮਨ ਕਰਕੇ ਹਿਰਦੇ ਤੋਂ ਮਾਫੀ ਮੰਗ ਰਹੇ ਹਾਂ। ਜਾਣੀ ਕਿ ਹੁਣ ਵੀ ਕੁਰਸੀ ਦੇ ਤੱਕ ਮਤਲਬ ਹੈ, ਕੁਰਸੀ ਤੱਕ ਮਤਲਬ ਹੁਣ ਵੀ। ਪਰ ਜਿਹੜੇ ਸ਼ਬਦ ਮੈਂ ਵਰਤੇ ਨੇ ਨਾ, ਜਿਹੜਾ ਵੀ ਸੱਜਣ ਵੀਡੀਓ ਸੁਣੂਗਾ ਉਹ ਆਪਣੇ ਦਿਲ ਤੇ ਹੱਥ ਰੱਖ ਕੇ ਕਿਹੋ ਕਿ ਇਹ ਸ਼ਬਦ ਇਹਨਾਂ ਲਈ ਢੁਕਦੇ ਨੇ ਕਿ ਨਹੀਂ ਢੁਕਦੇ ਨੇ। ਇਹਨਾਂ ਵਿੱਚੋਂ ਕੋਈ ਵੀ ਇਹੋ ਜਿਹਾ ਬੰਦਾ ਨਹੀਂ ਜਿਹੜਾ ਦੁੱਧ ਚੁੰਘਦਾ ਹੋਵੇ, ਜਿਹਨੂੰ ਸੁਰਤ ਨਾ ਹੋਵੇ। ਇਹ ਸਾਰੇ ਪੰਜਾਹ ਸਾਲ ਤੋਂ ਉੱਪਰ ਨੇ। ਇਹਨਾਂ ਵਿੱਚੋਂ ਚਾਲੀ, ਪੰਤਾਲੀ ਜਾਂ ਤੀਹ ਦਾ ਕੋਈ ਹੋਊਗਾ ਨਹੀਂ, ਸਾਰੇ ਪੰਜਾਹ ਤੋਂ ਉੱਪਰ ਨੇ। ਜਾਣੀ ਕਿ ਇਹਨਾਂ ਸਿਆਣੇ ਬਿਆਣਿਆਂ ਨੇ ਰੱਜ ਕੇ ਝੂਠ ਬੋਲਿਆ ਤੇ ਪਾਪ ਕਰਨ ਵਾਲੇ ਦਾ ਤੇ ਗੁਨਾਹ ਕਰਨ ਵਾਲੇ ਦਾ ਸਾਥ ਦਿੱਤਾ। ਇੱਕੋ ਬਾੜੀ ਦੇ ਬੱਸੇ ਨੇ ਤੇ ਹੁਣ ਕਹਿੰਦੇ ਨੇ ਸੁਖਬੀਰ ਬਾਦਲ ਨੇ ਗਲਤੀ ਕੀਤੀ ਹੈ, ਅਸੀਂ ਤਾਂ ਮਾਫੀ ਮੰਗਣ ਵਾਸਤੇ ਆਏ ਹਾਂ। ਜਾਣੀ ਕਿ ਲੋਕਾਂ ਨੂੰ ਹੁਣ ਯਕੀਨ ਦਿਵਾਉਣਾ ਚਾਹੁੰਦੇ ਨੇ ਕਿ ਅਸੀਂ ਅਸਲ ਖੋਤੇ ਹਾਂ ਜਿਨ੍ਹਾਂ ਨੇ ਕੌਮ ਪ੍ਰਤੀ ਗਲਤੀਆਂ ਕੀਤੀਆਂ, ਬੇਅਦਬੀ ਹੋਈ ਇਹਨਾਂ ਦੇ ਰਾਜ ਵਿੱਚ। ਇਹ ਉਹ ਖੋਤੇ ਨੇ ਜਿਨ੍ਹਾਂ ਨੇ ਨਿਹੱਥੀ ਸੰਗਤ ਉੱਤੇ ਗੋਲੀਆਂ ਚਲਾਈਆਂ। ਇਹ ਉਹ ਖੋਤੇ ਨੇ ਜਿਨ੍ਹਾਂ ਨੇ ਬਾਣੀ ਪੜ੍ਹਨ ਵਾਲੇ ਲੋਕਾਂ ਦੇ ਉੱਪਰ, ਸੰਗਤ ਦੇ ਉੱਪਰ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ। ਇਹ ਉਹ ਖੋਤੇ ਨੇ ਜਿਨ੍ਹਾਂ ਨੇ ਗੋਲੀ ਚਲਾਉਣ ਦੇ ਆਰਡਰ ਦਿੱਤੇ। ਇਹ ਉਹ ਖੋਤੇ ਨੇ ਤੇ ਅੱਜ ਕਹਿੰਦੇ ਸਾਨੂੰ ਮਾਫ ਕਰ ਦਿਓ, ਅਸੀਂ ਗਲਤੀ ਮੰਨਣ ਆਏ ਹਾਂ, ਮਨ ਕਰਕੇ ਮੰਨਣ ਆਏ ਹਾਂ। ਹੁਣ ਜਿਹੜੀਆਂ ਮੈਂ ਗੱਲਾਂ ਕਹੀਆਂ ਨੇ, ਮੈਨੂੰ ਗਾਲਾਂ ਜਿੰਨੀਆਂ ਮਰਜ਼ੀ ਕੱਢਿਓ, ਕੋਈ ਪਰਵਾਹ ਨਹੀਂ, ਪਰ ਜਿਨ੍ਹਾਂ ਨੂੰ ਮੈਂ ਖੋਤੇ ਕਿਹਾ ਅੱਜ ਮਾਫੀ ਮੰਗਣ ਵਾਲਿਆਂ ਨੂੰ, ਉਹਨਾਂ ਵੱਲ ਥੋੜ੍ਹਾ ਜਿਹਾ ਧਿਆਨ ਕਰ ਲਿਓ ਵੀ ਵਾਕਈ ਉਹ ਖੋਤੇ ਹੈਗੇ ਨੇ ਜਾਂ ਬੂਟਾ ਸਿੰਘ ਐਵੇਂ ਕਹਿੰਦਾ। ਬਸ ਇੰਨੀ ਕੁ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।